ਮੋਦੀ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਬੋਲੇ ਸੋ ਨਿਹਾਲ।
ਕੁਰਾਲੀ ਦੇ ਰੇਲਵੇ ਸਟੇਸ਼ਨ ਤੇ ਅੱਜ ਲੋਕ ਹਿੱਤ ਮਿਸ਼ਨ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕੁਰਾਲੀ ਦੇ ਰੇਲਵੇ ਸਟੇਸ਼ਨ ਤੇ, ਜਿੱਥੇ ਕਿ ਲੋਕ ਹਿੱਤ ਮਿਸ਼ਨ ਦੇ ਅੱਜ ਆਗੂ ਇੱਥੇ ਵੱਡੀ ਗਿਣਤੀ ਦੇ ਵਿੱਚ ਪੁੱਜੇ ਹੋਏ ਨੇ ਅਤੇ ਜੋ ਕਿਸਾਨ ਆਗੂ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਮੰਗਾਂ ਨੂੰ ਲੈ ਕੇ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤੇ ਕਿਸਾਨ ਆਗੂਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਮੰਗਾਂ ਕੀ ਹੈ। ਸਾਡੇ ਨਾਲ ਸੁੱਖਾ ਕੰਸਾਲਾ ਜੀ ਹੈ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਰ, ਮੰਗਾਂ ਕੀ ਹੈ? ਤੁਸੀਂ ਮੰਗਾਂ ਬਾਰੇ ਜਾਣਕਾਰੀ ਦਿਓ ਜੋ ਪ੍ਰੋਟੈਸਟ ਕਰ ਰਹੇ ਆ ਰੇਲਵੇ ਸਟੇਸ਼ਨ ਤੇ।
ਪੱਤਰਕਾਰ ਸਾਹਿਬਾਨ ਨੂੰ ਮੈਂ ਤਾਂ ਤੁਹਾਨੂੰ ਗੱਲ ਇੱਕ ਕਹਾਂਗਾ ਵੀ ਮੰਗਾਂ ਤਾਂ ਹੁਣ ਘਰ ਵੀ ਜਿਹੜੇ ਬੱਚੇ ਬੈਠੇ, ਬੱਚਿਆਂ ਨੂੰ ਵੀ ਪਤਾ ਲੱਗ ਗਿਆ ਨੇ ਕਿ ਮੰਗਾਂ ਸਾਡੀਆਂ ਕੀ ਨੇ। ਇਹ ਤਾਂ ਇੱਕ ਸਰਕਾਰ ਮਤਲਬ ਲੋਕਾਂ ਨੂੰ ਮਾਪ ਰਹੀ ਹੈ ਕਿ ਲੋਕਾਂ ਦਾ ਨਜ਼ਰੀਆ ਕੀ ਹੈ, ਪਰ ਲੋਕ ਇਹਨਾਂ ਸਰਕਾਰਾਂ ਤੋਂ ਤੰਗ ਪਰੇਸ਼ਾਨ ਨੇ ਬਹੁਤ ਜ਼ਿਆਦਾ, ਕਿਉਂਕਿ 2020 ਤੋਂ ਦੇਖੋ ਇਹ ਕਿਸਾਨੀ ਸੰਘਰਸ਼ ਚੱਲ ਰਿਹਾ ਹੈ। ਉਦੋਂ ਤੋਂ ਸਰਕਾਰਾਂ ਨੇ ਉੱਥੇ ਮੰਨ ਕੇ ਜਦੋਂ ਸਾਲ ਸਵਾ ਸਾਲ ਉੱਥੇ ਦਿੱਲੀ ਦੀਆਂ ਬਰੂਹਾਂ ਤੇ ਕਿਸਾਨਾਂ ਨੇ ਸੰਘਰਸ਼ ਲੜਿਆ ਏ, ਤੇ ਉਹਦੇ ਵਿੱਚ ਸਾਰਾ ਕੁਝ ਮੰਨ ਕੇ ਫਿਰ ਮੁੱਕਰ ਜਾਣਾ, ਤਾਂ ਇੱਕ ਬਹੁਤ ਹੀ ਸ਼ਰਮਨਾਕ ਗੱਲ ਹੈ ਕਿ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਨਾ ਝੂਠਾ ਹੋਵੇ। ਆਮ ਬੰਦਾ ਨਹੀਂ ਹੈਗਾ, ਦੇਸ਼ ਦਾ ਪ੍ਰਧਾਨ ਮੰਤਰੀ ਹੈ ਤੇ ਕ੍ਰਿਸ਼ੀ ਮੰਤਰੀ ਹੈ, ਤੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ। ਤੇ ਬਾਰ-ਬਾਰ ਸਰਕਾਰਾਂ ਦਾ ਆਨੰਦ ਤਾਂ ਮਾਣ ਰਹੇ ਨੇ, ਪਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਉਹ ਪੂਰਾ ਨਹੀਂ ਕਰਿਆ ਹੈਗਾ। ਤੇ ਬੇਸ਼ਰਮੀ ਦੀ ਇੰਨੀ ਗੱਲ ਹੈ, ਜਿਹੜੇ ਭਾਜਪਾ ਦੇ ਹੋਰ ਵੀ ਲੀਡਰ ਨੇ, ਆਗੂ ਨੇ, ਉਹ ਇੰਨੀ ਲਿਪਾ ਪੋਚੀ ਕਰਦੇ ਨੇ ਕਿ ਅਸੀਂ ਤਾਂ ਕਦੀ ਮੁੱਕਰੇ ਹੀ ਨਹੀਂ ਹੈਗੇ। ਇੱਕ ਆਹ ਬਿੱਟੂ ਬਿੱਟੂ ਹੈ, ਬੜਾ ਬਕਵਾਸ ਮਾਰਦਾ, ਮਗਜ ਬਹੁਤ ਮਾਰਦਾ, ਹਰ ਵਕਤ ਬਕੜ ਬਕੜ, ਜੋ ਮੂੰਹ ਚ ਆਉਂਦਾ ਉਹ ਬੋਲੀ ਜਾਂਦਾ। ਸੋ ਮਾਂ ਦਾ ਪੁੱਤ ਕਹਿੰਦਾ ਜੇ ਮੈਨੂੰ ਬੁਲਾਉਣਗੇ ਤਾਂ ਮੈਂ ਜਾਵਾਂਗਾ। ਤੈਨੂੰ ਕੋਈ ਬੁਲਾਇਆ ਕਰਦਾ ਕੋਈ? ਕੋਈ ਅਸੀਂ ਵਿਆਹ ਰੱਖਿਆ ਹੋਇਆ? ਅਸੀਂ ਤਾਂ ਪਹਿਲੇ ਹੀ ਤੰਗ ਪਰੇਸ਼ਾਨ ਹੈ। ਮਜ਼ਦੂਰ ਵੀ ਤੰਗ ਹੈ, ਮੁਲਾਜ਼ਮ ਵੀ ਤੰਗ ਹੈ, ਕਿਸਾਨ ਵੀ ਤੰਗ ਹੈ, ਸਾਰੇ ਤੰਗ ਹੈ। ਜਦੋਂ ਸਾਰੇ ਵਰਗ ਤੰਗ ਨੇ ਤੇ ਹੁਣ ਖਨੌਰੀ ਬਾਰਡਰ ਤੇ ਜਾਂ ਸ਼ੰਭੂ ਬਾਰਡਰ ਤੇ ਕਿਸਾਨਾਂ ਨੇ 7-8 ਮਹੀਨੇ ਤੋਂ ਧਰਨਾ ਲਾਇਆ ਹੋਇਆ, ਆਪਣਾ ਮੋਰਚਾ ਰੱਖਿਆ ਹੋਇਆ, ਜਿੱਥੇ ਡੱਲੇਵਾਲ ਸਾਹਿਬ ਨੇ ਹੁਣ ਮਰਨ ਵਰਤ ਵੀ ਰੱਖਿਆ ਹੋਇਆ ਏ। ਦੱਸੋ, ਇਹਨਾਂ ਨੂੰ ਸੱਦਾ ਦੇਈਏ ਵੀ ਅਸੀਂ ਮਰਨ ਲੱਗੇ, ਸਾਡੇ ਤੁਸੀਂ ਕੋਲ ਆ ਕੇ ਬੈਠੋ? ਜੇ ਇਹਨਾਂ ਦੀ ਨੀਅਤ ਤੇ ਨੀਤੀ ਸਰਕਾਰ ਦੀ ਸਹੀ ਹੋਵੇ ਤੇ ਮੇਰੇ ਖਿਆਲ ਵੀ 2 ਘੰਟੇ ਦੇ ਵੀ ਦਾ ਵੀ ਟਾਈਮ ਜ਼ਿਆਦਾ ਹੈ, ਘੰਟੇ ਦੇ ਵਿੱਚ ਸਾਰੇ ਮਸਲੇ ਹੱਲ ਹੋ ਸਕਦੇ ਨੇ। ਇਹ ਤਾਂ ਇਹਦੀ ਨੀਅਤ ਤੇ ਨੀਤੀ ਪਰ ਖੋਟ ਹੈ ਇਹਨਾਂ ਦੀ ਨੀਅਤ ਤੇ ਨੀਤੀ ਦੇ ਵਿੱਚ।
ਲੋਕ ਹਿੱਤ ਮਿਸ਼ਨ ਦੇ ਜੋ ਪ੍ਰਧਾਨ ਸਨ ਤੇ ਸਾਡੇ ਨਾਲ ਰਵਿੰਦਰ ਵਜੀਦਪੁਰ ਜੀ ਨੇ, ਜੋ ਕਿ ਲੋਕ ਹਿੱਤ ਮਿਸ਼ਨ ਦੇ ਮੈਂਬਰ ਨੇ। ਵਜੀਦਪੁਰ ਜੀ, 2 ਵਜੇ ਇੱਕ ਮੀਟਿੰਗ ਰੱਖੀ ਗਈ ਹੈ, ਕੀ ਲੱਗਦਾ ਕੋਈ ਸਿੱਟਾ ਨਿਕਲੇਗਾ?
ਬਿਲਕੁਲ ਜੀ, ਦੇਖੋ, ਸੰਘਰਸ਼ ਹੈ ਇਹ, ਰਲ ਮਿਲ ਕੇ ਹੀ ਲੜਿਆ ਜਾਏਗਾ ਤਾਂ ਹੀ ਸਫਲਤਾ ਹੋਵੇਗੀ। ਇਕੱਲੇ ਇਕੱਲੇ ਅਸੀਂ ਕਾਮਯਾਬ ਨਹੀਂ ਹੋ ਸਕਦੇ। ਵੱਡੀ ਲੜਾਈ ਹੈ ਕੇਂਦਰ ਸਰਕਾਰ ਦੇ ਨਾਲ। ਕੇਂਦਰ ਦੀ ਪੰਜਾਬ ਪ੍ਰਤੀ ਵਿਤਕਰੇਬਾਜ਼ੀ ਦੀ ਜੋ ਨੀਤੀ ਰਹੀ ਹੈ, ਖਾਸ ਕਰਕੇ ਅੰਨਦਾਤਾ ਕਿਸਾਨ ਨੂੰ ਘਸਿਆਰਾ ਬਣਾਇਆ ਜਾ ਰਿਹਾ ਹੈ। ਕਿਤੇ ਇੱਥੇ ਜ਼ਮੀਨਾਂ ਅਕਵਾਇਰ ਕਰਕੇ ਭਾਵੇਂ ਉਹ ਸੜਕਾਂ ਕੱਢੀ ਜਾ ਰਹੀਆਂ ਨੇ, ਭਾਵੇਂ ਹੋਰ ਇੰਡਸਟਰੀ ਉੱਦਾਂ ਦੀ ਲਿਆ ਕੇ, ਤੇ ਉਹਨਾਂ ਦਾ ਇੱਕ ਹੈ ਕਿ ਕਿਸਾਨੀ ਨੂੰ ਖਤਮ ਕਰਨਾ। ਹੁਣ ਉਹੀ ਤਿੰਨੇ ਕਾਲੇ ਕਾਨੂੰਨਾਂ ਤਹਿਤ ਮੰਡੀਆਂ ਨੂੰ ਖਤਮ ਕਰਨ ਦੀ ਨੀਤੀ ਵੀ ਚੱਲ ਰਹੀ ਹੈ। ਉਹਨਾਂ ਨੂੰ ਮੁੜ ਕੋਝੇ ਰੂਪ ਦੇ ਵਿੱਚ ਇੱਕ ਇੱਕ ਕਰਕੇ ਲਾਗੂ ਕੀਤਾ ਜਾ ਰਿਹਾ, ਜੋ ਅਸੀਂ ਪਹਿਲਾਂ ਹੱਲ ਕਰਵਾਇਆ ਸੀ। ਮੁੜ ਕੇ ਸਾਨੂੰ ਫੇਰ ਲੜਾਈ ਅੱਜ ਬਰੂਹਾਂ ਤੇ ਲੜਨੀ ਪੈ ਰਹੀ ਹੈ। ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦਾ ਮਰਨ ਵਰਤ ਵੀ ਚੱਲ ਰਿਹਾ ਹੈ ਤੇ ਬਹੁਤ ਜਿਹੜੀ ਉਹਨਾਂ ਦੀ ਹਾਲਤ ਖਰਾਬ ਹੋ ਰਹੀ ਹੈ। ਜੇਕਰ ਹੁਣ ਸਰਕਾਰ ਨਹੀਂ ਸੋਚਦੀ, ਕੋਈ ਇੱਦਾਂ ਦੀ ਘਟਨਾ ਵਾਪਰ ਜਾਵੇ ਜਿਸ ਦੇ ਨਾਲ ਪੂਰੇ ਕਿਸਾਨ, ਮਜ਼ਦੂਰ, ਵਪਾਰੀ, ਜਿੰਨੇ ਮੁਲਾਜ਼ਮ ਆ, ਉਹ ਸੜਕਾਂ ਤੇ ਆਉਣ ਲਈ ਮਜਬੂਰ ਹੋ ਜਾਣਗੇ। ਸੋ ਸਰਕਾਰ ਨੂੰ ਆਪਣੇ ਜਿਹੜਾ ਮਨ ਦੇ ਵਿੱਚ ਖੋਟ ਹੈ, ਇਹ ਕੱਢ ਕੇ ਜੋ ਫੈਸਲੇ ਪਹਿਲਾਂ ਹੋਏ ਸੀ ਉਹਨਾਂ ਨੂੰ ਲਾਗੂ ਕਰਨ ਲਈ ਇਹ ਇਸੇ ਰੋਸ ਨੂੰ ਦਿਖਾਉਂਦੇ ਹੋਏ ਅੱਜ ਜੋ ਸਾਰੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਮਿਲ ਕੇ ਟ੍ਰੇਨਾਂ ਰੋਕੀਆਂ ਜਾ ਰਹੀਆਂ ਨੇ। ਸਾਡੀ ਵੀ ਇੱਥੇ ਲੋਕ ਹਿੱਤ ਮਿਸ਼ਨ, ਉਸ ਦੇ ਨਾਲ ਸਾਡੇ ਨਾਲ ਕਿਸਾਨ ਯੂਨੀਅਨ ਖੋਸਾ, ਕਿਸਾਨ ਯੂਨੀਅਨ ਰਾਜੇਵਾਲ, ਉਹਨਾਂ ਦੇ ਵੀ ਮੈਂਬਰ ਮੌਜੂਦ ਨੇ। ਸੋ ਇੱਥੇ ਅਸੀਂ ਕੁਰਾਲੀ ਰੇਲਵੇ ਸਟੇਸ਼ਨ ਤੇ ਟ੍ਰੇਨਾਂ ਰੋਕ ਕੇ ਸਿਰਫ ਸਰਕਾਰ ਨੂੰ ਅੱਜ ਦੱਸ ਰਹੇ ਹਾਂ, ਰੋਸ ਦਾ ਪ੍ਰਗਟਾਵਾ ਕਰ ਰਹੇ ਹਾਂ। ਸੋ ਅਸੀਂ ਅਮਨ ਕਾਨੂੰਨ ਚਾਹੁੰਦੇ ਹਾਂ ਕਿ ਸਥਿਤੀ ਨਾ ਵਿਗੜੇ। ਇਹ ਹੁਣ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦੇ ਹੱਥ ਵਿੱਚ ਹੈ ਕਿ ਉਹ ਇਸਨੇ ਕਿਸਾਨ ਨੂੰ, ਅੰਨਦਾਤਾ ਨੂੰ ਬਚਾਉਣਾ, ਜਿਸ ਤੇ ਸਾਰੇ ਹੀ ਕਾਰੋਬਾਰ ਦੇਸ਼ ਦੇ, ਸੰਸਾਰ ਦੇ ਨਿਰਭਰ ਨੇ। ਤੇ ਇਸੇ ਨੂੰ ਲੈ ਕੇ ਹੁਣ ਜੋ ਇਹ ਸੰਘਰਸ਼ ਹੈ ਚੱਲ ਰਿਹਾ ਹੈ ਤੇ ਜਿੰਨਾ ਚਿਰ ਨਹੀਂ ਹੱਲ ਹੁੰਦਾ, ਇਹ ਚੱਲਦਾ ਹੀ ਰਹੇਗਾ।
ਰੇਲਵੇ ਸਟੇਸ਼ਨ ਤੇ ਪ੍ਰੋਟੈਸਟ ਕੀਤਾ ਜਾ ਰਿਹਾ, ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਅੰਨ ਦਾ ਦੇਵਤਾ ਹੈ, ਸਭ ਤੋਂ ਜ਼ਿਆਦਾ ਅੰਨ, ਪੂਰੀ ਦੁਨੀਆ ਦੇ ਵਿੱਚ ਅੰਨ ਖਿਲਾਉਣ ਵਾਲਾ, ਅੱਜ ਉਹ ਭੁੱਖਾ ਬੈਠਾ। ਉਹਦੇ ਬਾਬਤ ਅਸੀਂ ਵੀ ਕੇਂਦਰ ਸਰਕਾਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੇ ਸਾਨੂੰ ਕੋਈ ਗਲਤੀ ਆ ਤਾਂ ਦੱਸਿਆ ਜਾਵੇ, ਸਾਡੀ ਗੱਲ ਤਾਂ ਸੁਣੀ ਜਾਵੇ। ਜਦੋਂ ਟੀਵੀ ਤੇ ਡਿਬੇਟ ਹੁੰਦੀ ਆ, ਉਦੋਂ ਕਹਿੰਦੇ ਵੀ ਅਸੀਂ ਕਿਸਾਨਾਂ ਦੇ ਨਾਲ ਆ। ਜੇ ਕਿਸਾਨਾਂ ਦੇ ਨਾਲ ਆ, ਫਿਰ ਕਿਸਾਨਾਂ ਦੀ ਗੱਲ ਕਿਉਂ ਨਹੀਂ ਸੁਣਦੇ ਜਾਂ ਮੁਨਕਰ ਹੋ ਜਾਣ? ਦੇਖੋ, ਬੜੀ ਵੱਡੀ ਸਿਆਸਤ ਇਹਦੇ ਵਿੱਚ, ਸਿਆਸੀ ਉਹ ਪੈਂਤਰਾ ਵਰਤਿਆ ਜਾ ਰਿਹਾ। ਤੁਸੀਂ ਕੋਈ ਇੱਕ ਡਿਬੇਟ ਦਿਖਾ ਦਿਓ ਜਿੱਥੇ ਬੀਜੇਪੀ ਦਾ ਬੁਲਾਰਾ ਕਹਿੰਦਾ ਵੀ ਅਸੀਂ ਕਿਸਾਨਾਂ ਦੇ ਨਾਲ ਨਹੀਂ ਹੈਗੇ, ਮੰਗਾਂ ਮੰਨੀਆਂ ਹੋਈਆਂ ਨੇ। ਫਿਰ ਅੜਚਣ ਕੀ ਆ? ਮਤਲਬ ਹੱਕ ਵੀ ਨਹੀਂ ਦਿੰਦੇ, ਬੋਲਣ ਵੀ ਨਹੀਂ ਦਿੰਦੇ, ਦਿੱਲੀ ਵੀ ਨਹੀਂ ਜਾਣ ਦਿੰਦੇ। ਮਤਲਬ ਹੱਦ ਹੈ ਯਾਰ, ਕਿਸੇ ਪਾਸੇ ਤਾਂ ਆਵੇ ਬੰਦਾ।
ਪਰ ਇਸ ਤਰੀਕੇ ਨਾਲ ਰੇਲਾਂ ਰੋਕਣ ਨਾਲ ਆਰਥਿਕ ਤੰਗੀ ਨਹੀਂ ਆਏਗੀ? ਪੰਜਾਬ ਸੂਬੇ ਵਿੱਚ ਪਹਿਲਾਂ ਹੀ ਕਾਫੀ ਫੰਡ ਰੋਕੇ ਜਾ ਰਹੇ ਨੇ ਕੇਂਦਰ ਸਰਕਾਰ ਵੱਲੋਂ।
ਬਿਲਕੁਲ ਆਏਗੀ ਜੀ। ਅਸੀਂ ਕਰੀਏ ਕੀ? ਤਾਂ ਹੀ ਤਾਂ ਤੁਹਾਨੂੰ ਦੱਸਦੇ ਵੀ ਐਡੀ ਮਜਬੂਰੀ, ਸਾਡਾ ਦਿਲ ਨਹੀਂ ਕਰਦਾ, ਸਾਡਾ ਦਿਲ ਨਹੀਂ ਕਰਦਾ ਨਾ ਸੜਕ ਰੋਕਣ ਨੂੰ, ਨਾ ਰੇਲ ਰੋਕਣ ਨੂੰ, ਪਰ ਇੱਕ ਦਿਨ, ਦੋ ਦਿਨ, 21 ਦਿਨ ਹੋ ਗਏ ਜੀ। ਤੁਸੀਂ ਉਹਨਾਂ ਦੀ ਸਿਹਤ ਵੀ ਤਾਂ ਦੇਖਣੀ ਹੈ ਨਾ। ਗੱਲ ਕਰਨ, ਸਾਨੂੰ ਗੱਲਬਾਤ ਦਾ ਸੱਦਾ ਦੇਣ, ਨਹੀਂ ਸਾਡੇ ਹੋਣਗੇ ਤਾਂ ਕਹਿਣ, ਇਹ ਸ਼ਰੇਆਮ ਕਹਿਣ ਵੀ ਅਸੀਂ ਨਹੀਂ ਆ ਕਰਨਾ, ਤੁਹਾਡੀਆਂ ਮੰਗਾਂ ਗਲਤ ਨੇ। ਕਹਿੰਦੇ ਮੰਗਾਂ ਠੀਕ ਨੇ, ਮੰਗ ਵੀ ਰਹੇ ਆ, ਪਰ ਤੁਹਾਡੀਆਂ ਦੇਣੀਆਂ ਵੀ ਨਹੀਂ। ਇਹ ਤਾਂ ਕੋਈ ਗੱਲ ਨਹੀਂ ਨਾ ਬਣਦੀ।
ਡੱਲੇਵਾਲ ਸਾਹਿਬ ਦੀ ਹਾਲਤ ਹੈ ਜਿਹੜੀ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਕੀ ਲੱਗਦਾ ਸਰ, ਕਿਉਂ ਨਹੀਂ ਸਰਕਾਰ ਇਸ ਮੁੱਦੇ ਤੇ ਗੱਲਬਾਤ ਕਰ ਰਹੀ ਕਿਸਾਨਾਂ ਦੇ ਨਾਲ?
ਉਹੀ ਤਾਂ ਸਰ ਮੈਂ ਤੁਹਾਨੂੰ ਵਾਰੀ-ਵਾਰੀ ਬੇਨਤੀ ਕਰ ਰਿਹਾ, ਮੀਡੀਆ ਦੇ ਜ਼ਰੀਆ ਤੁਸੀਂ ਉਹਨਾਂ ਤੱਕ ਸਾਡੀਆਂ ਖਬਰਾਂ ਪਹੁੰਚਾਓ ਵੀ ਗੱਲ ਤਾਂ ਦੱਸਣ ਸਾਨੂੰ, ਕਿਉਂ ਨਹੀਂ ਸਾਡੀ ਸੁਣ ਰਹੇ। ਡੱਲੇਵਾਲ ਸਾਹਿਬ ਨੇ ਕੱਲ ਭਾਵੁਕ ਹੋ ਕੇ, ਇੰਨੇ ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਫਿਰ ਵੀ ਉਹਨਾਂ ਨੇ ਕੱਲ ਆਪਣੇ ਭਾਸ਼ਣ 'ਚ ਕਿਹਾ ਵੀ ਪੀਐਮ ਸਾਹਿਬ ਤੇ ਅਮਿਤ ਸ਼ਾਹ ਜੀ ਨੂੰ, ਇੰਨੇ ਗਰਿਮਾ ਭਰੇ ਪਦ ਨੇ ਇਹਨਾਂ ਦੇ, ਇਹ ਉਸ ਪਦ ਤੇ ਬੈਠ ਕੇ ਵੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਦੇਖੋ, ਰਾਜੇ ਦਾ ਧਰਮ ਹੁੰਦਾ ਜਾਂ ਗਲਤ ਕਹੇ ਜਾਂ ਠੀਕ, ਉਹ ਮਤਲਬ ਭੰਬਲ ਭੂਸਾ ਪਾ ਰਹੇ ਨੇ ਲੋਕਾਂ ਨੂੰ।
ਜੋ ਮੈਂਬਰ ਸਨ, ਇਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ 12 ਵਜੇ ਤੋਂ ਲੈ ਕੇ 3 ਵਜੇ ਤੱਕ ਲਗਾਤਾਰ ਇਹ ਪ੍ਰੋਟੈਸਟ ਚੱਲਦਾ ਰਹੇਗਾ ਤੇ ਜੇਕਰ ਕੋਈ ਕਿਤੇ ਟ੍ਰੇਨ ਦੇ ਵਿੱਚ ਜਾਣਾ ਚਾਹੁੰਦਾ ਹੈ ਤੇ ਕੁਰਾਲੀ ਰੇਲਵੇ ਸਟੇਸ਼ਨ ਤੇ ਇਸ ਵਕਤ ਨਾ ਪੁੱਜੇ। ਤੇ ਤਸਵੀਰਾਂ ਤੁਹਾਨੂੰ ਲੋਕ ਹਿੱਤ ਮਿਸ਼ਨ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਵੱਡਾ ਪ੍ਰੋਟੈਸਟ ਹੈ ਜੋ ਲੋਕ ਹਿੱਤ ਮਿਸ਼ਨ ਦੇ ਮੈਂਬਰਾਂ ਵੱਲੋਂ ਕੀਤਾ ਹੋਇਆ ਹੈ ਤੇ ਨਾਲ ਕਿਸਾਨ ਯੂਨੀਅਨ ਖੋਸਾ ਅਤੇ ਹੋਰ ਵੀ ਕਿਸਾਨ ਯੂਨੀਅਨਾਂ ਜਿਹੜੀਆਂ ਪੁੱਜੀਆਂ ਹੋਈਆਂ ਅਤੇ ਇਹਨਾਂ ਦੀ ਮੰਗ ਇੱਕੋ ਹੈ ਕਿ ਡੱਲੇਵਾਲ ਜੀ ਦਾ ਜੋ ਮਰਨ ਵਰਤ ਹੈ ਉਹ ਖੁਲਵਾਇਆ ਜਾਵੇ ਅਤੇ ਨਹੀਂ ਤਾਂ ਸੰਘਰਸ਼ ਜੋ ਅੱਜ 2 ਵਜੇ ਮੀਟਿੰਗ ਰੱਖੀ ਗਈ ਹੈ, ਉਸ ਮੀਟਿੰਗ, ਜੇਕਰ ਮੀਟਿੰਗ ਦੇ ਵਿੱਚ ਕੋਈ ਵੱਡਾ ਫੈਸਲਾ ਲਿੱਤਾ ਜਾਂਦਾ ਹੈ ਤਾਂ ਉਸੇ ਤਰ੍ਹਾਂ ਇਹ ਕਿਸਾਨ ਆਗੂ ਵੀ ਕਰਨਗੇ।